ਘਰ ਮਾੜੀਆਂ ਮੋਟੀਆਂ ਲੜਾਈਆਂ ਹੋ ਗਈਆਂ, ਆਪਸ ਵਿੱਚ ਲੜ ਲੁੜ ਪਏ। ਇਹ ਥੋੜ੍ਹੀ ਵੀ ਤੁਸੀਂ ਕਿਸੇ ਲੋਕਾਂ ਦੇ ਘਰੇ ਚਾਲੀ ਚਾਲੀ ਬੰਦੇ ਲਿਆ ਕੇ ਪਵਾ ਦਿਓ। ਤੇ ਕੁੜੀ ਸਾਡੀ ਘਰ ਕੱਲੀ, ਸਾਨੂੰ ਗੁਆਂਢੀਆਂ ਦੇ ਮੁੰਡੇ ਨੇ ਕਿਹਾ ਵੀ ਤੁਹਾਡੇ ਅੰਦਰ ਗੇਟ ਟੁੱਟ ਗਿਆ, ਤੁਹਾਡੇ ਅੰਦਰ ਬੰਦੇ ਵੜ ਗਏ ਆ।
ਅੱਛਾ ਜੀ।
ਤੇ ਕੁੜੀ ਸਾਡੀ ਬਾਥਰੂਮ 'ਚ ਲੁੱਕ ਗਈ ਡਰਦੀ।
संभालिए सर, आपका बीपी बहुत बढ़ता जा रहा है।
ਇਹ ਘਰ ਹੈ? ਕੀ ਗੱਲ ਕੀ ਹੋਈ?
ਗੱਲ ਕੋਈ ਨਾ, ਮਾੜੀਆਂ ਮੋਟੀਆਂ ਲੜਾਈਆਂ ਹੋ ਹੀ ਜਾਂਦੀਆਂ। ਇਹ ਥੋੜ੍ਹੀ ਪਤਾ ਤੁਸੀਂ ਗੁੰਡੇਗਰਦੀ ਲੋਕਾਂ ਦੇ ਘਰ ਗੁੰਡੇ ਪਵਾ ਦਿਓ ਚੱਲ ਚੱਲ। ਉੱਤੇ ਜਾ ਕੇ ਵੇਖੋ ਕਿਤੇ। ਸਾਡੀ ਮੇਰੀ ਕੁੜੀ ਘਰ ਕੱਲੀ ਸੀ, ਕੱਲੀ ਕੁੜੀ ਮੇਰੀ ਬਾਥਰੂਮ 'ਚ ਲੁੱਕ ਗਈ ਵੇਖ ਕੇ ਇਹਨਾਂ ਨੂੰ ਅੰਦਰ ਪਤਾ ਨੀ। ਆ ਵੇਖੋ, ਦੁਕਾਨ ਦਾ ਸਮਾਨ ਸਾਰਾ ਤੋੜ ਕੇ ਲੈ ਗਏ, ਕੋਈ ਚੁੱਕ ਕੇ। ਆਹ ਵੇਖੋ। ਕੋਈ ਨਾ, ਆਮ ਲੱਗੇ ਆ ਬਸ ਮੁੰਡੇ ਵੱਡੀ ਬਿਨ ਭੇਜ ਇੱਥੇ ਫਿਰ ਬੀਬੀ ਨੂੰ ਫੋਨ ਮਾਰ
ਆਹ ਰਿਪੋਰਟਰ ਆਏ ਆ।
ਲੈ ਆਇਓ।
ਆਗੇ ਆਏ ਅੰਦਰ। ਉਹ ਵੀ ਥਾਣੇ ਜਾ।
ਆਹੋ, ਚੱਲਦੇ ਆ। ਬੀਬੀ ਨੂੰ ਕਹਿ ਇੱਕ ਮਿੰਟ।
ਆ।
ਇਹ ਦੁਕਾਨ ਦਾ ਸਾਡੀ ਦਾ।
ਮਾਤਾ ਜੀ, ਕੀ ਗੱਲ ਹੋਈ?
ਗੱਲ ਕੋਈ ਨਹੀਂ ਹੋਈ, ਗੱਲ ਮਾੜੀ ਮੋਟੀ ਹੋ ਹੀ ਜਾਂਦੀ ਆ। ਇਹਨਾਂ ਨੇ ਚਾਲੀ ਗੁੰਡੇ ਪਵਾ ਕੇ ਅੱਗੇ ਵੀ ਇਹਨਾਂ ਸਾਨੂੰ ਤਿੰਨ ਦਿਨ ਅੰਦਰ ਰੱਖਿਆ, ਚਾਰ ਦਿਨ। ਅੱਗੇ ਵੀ ਇਹਨਾਂ ਬੰਦੇ ਪਵਾਏ ਸਾਨੂੰ। ਅੱਗੇ ਵੀ ਇਹਨਾਂ ਨੇ ਸਾਡੇ ਘਰ ਉੱਤੇ ਏਦਾਂ ਹੀ ਇੱਟ ਵੱਟਾ ਬੜਾ ਚਲਾਇਆ। ਰਾਤ ਦੋਨੇ ਮਾਵਾਂ ਧੀਆਂ ਉਦੋਂ ਘਰ ਸਾਂ। ਸਾਰੀ ਰਾਤ ਇਹਨਾਂ ਨੇ ਸਾਡੀਆਂ ਦੁਕਾਨਾਂ ਤੋੜੀਆਂ, ਲੁੱਟ।
ਇਹ ਫੋਟੋ ਤੁਹਾਡੇ ਕਹਿੰਦੀ ਆ ਕਿ ਇਹਨਾਂ ਫਲੈਸ਼ਾਂ, ਐਲਸੀਡੀਆਂ, ਕੋਈ ਐਸੀ ਚੀਜ਼ ਨਹੀਂ ਛੱਡੀ।
ਆ ਵੇਖੋ,
ਆਹ ਵੇਖੋ, ਆਹ ਵੇਖੋ, ਟਾਪ ਮਾਰ ਮਾਰ ਕੇ ਦੋ ਬਿਜਲੀਆਂ ਚੁੱਕ ਕੇ ਲੈ ਗਏ ਜੇ।
ਜਿਹੜੀ ਨਹੀਂ ਤੋੜੀ ਇਹਨਾਂ ਨੇ। ਆ ਵੇਖੋ, ਆ ਵੇਖੋ, ਉਧਰ ਵੇਖੋ, ਏਸੀ ਤੋੜ ਗਏ ਸਾਡਾ। ਆ ਬੈੱਡ ਦੇ ਵਿੱਚੋਂ ਪੈਸਾ ਵੀ ਕੱਢ ਕੇ ਲੈ ਗਏ ਆ। ਕੁੜੀ ਦੇ ਵਿਆਹ ਲਈ ਪੈਸਾ ਰੱਖਿਆ ਸੀ, ਕਰਜ਼ਾ ਲਿੱਤਾ ਸੀ ਬੈਂਕ ਚੋਂ ਸਾਹਮਣੇ ਚੋਂ, ਉਹ ਵੀ ਲੈ ਗਏ ਆ ਤਿੰਨ ਲੱਖ ਰੁਪਈਆ ਚਾਰ।
ਉਹਦਾ ਛੇ ਲੱਖ ਰੁਪਈਏ ਬਾਰੀ ਚ ਸੋਨਾ ਸਾਰਾ ਗੋਲਡ ਵੀ ਲੈ ਗਏ।
ਉਹ ਵੀ ਲੈ ਗਏ ਆ, ਉਹ ਵੀ ਲੈ ਗਏ ਆ।
ਮੈਂ ਕਿਹਾ ਦਸ ਲੱਖ ਰੁਪਏ ਦਾ ਅੰਦਰ ਗੋਲਡ ਆ।
ਤੇ ਲੈ ਗਏ ਮੇਰੀ ਕੁੜੀ ਦਾ ਵਿਆਹ ਦਾ ਗਹਿਣਾ ਸਾਰਾ ਲੈ ਗਏ, ਲੁੱਟ ਗਏ, ਸਭ ਲੈ ਗਏ ਕੱਢ ਕੇ। ਆ ਵੇਖੋ, ਆ ਵੇ ਬਾਹਰ ਕੱਲੀ ਕੁੜੀ ਘਰ ਹੀ।
ਕੱਲੀ ਕੁੜੀ ਘਰ ਸੀਗੀ।
ਇਹ ਸਾਡੇ ਆ ਗੁੰਡੇ ਪਏ ਆ ਜੀ, ਸਾਨੂੰ ਚਾਲੀ ਗੁੰਡੇ ਪਏ ਆ। ਸ਼ਮੀਲ ਨੇ ਪਵਾਏ ਆ ਤੇ ਕਾਦਰ ਨੇ ਪਵਾਏ, ਤਿੰਨਾਂ ਭਰਾਵਾਂ ਨੇ ਪਵਾਏ। ਇੱਕ ਮਹੱਲੇ ਦਾ ਮੁੰਡਾ ਹੋਰ ਹੈਗਾ ਹੁੱਲਾ ਮਹੱਲੇ ਦੇ ਵਿੱਚ ਹੀ, ਉਹ ਉਹਨੇ ਪਵਾਏ। ਤੇ ਸਾਡਾ ਸਾਰਾ ਗਹਿਣਾ ਵੀ ਲੈ ਗਏ ਆ।
ਉਹਨਾਂ ਪਹਿਲਾਂ ਬੱਤੀ ਸਾਰੀ ਬੰਦ ਕੀਤੀ ਜੀ।
ਬੱਤੀ ਪਹਿਲੇ ਬੰਦ ਕੀਤੀ ਉਹਨਾਂ ਨੇ, ਫਿਰ ਆ ਸਾਰੀ ਤੋੜ ਭੰਨ ਸਾਡੇ ਘਰ ਦੀ ਕੀਤੀ ਆ।
ਅਸੀਂ ਸ਼ੋਰੂਮ 'ਚ ਬੈਠੇ ਸੀ ਤੇ ਬੱਤੀ ਚਲ ਗਈ ਅਚਾਨਕ ਹੀ।
ਅਸੀਂ ਕਿਹਾ ਬੱਤੀ ਅਚਾਨਕ ਚਲ ਗਈ।
ਸਾਡੇ ਲਾਗੇ ਇੱਕ ਮੁੰਡਾ ਬੈਠਾ ਹੈ ਕਿ ਵੇਖ ਉਹ ਭੱਜਾ ਆਇਆ, ਆਂਦਾ ਤੁਹਾਡੇ ਦੇ ਅੰਦਰ ਕੁੜੀ ਆ।
ਘਰ ਮੇਰੀ ਬੇਟੀ ਸੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਪ੍ਰਵੀਨ ਕੌਰ ਆ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਹੁਸੈਨਪੁਰੇ ਦੇ ਰਹਿਣ ਵਾਲੇ ਅਸੀਂ।
ਜੀ।
ਠੀਕ ਆ, ਬਾਹਰ ਸਾਡਾ ਸ਼ੋਅਰੂਮ ਆ।
ਜੀ, ਕਾਹਦਾ ਸ਼ੋਰੂਮ ਹੈ?
ਆ ਫੋਨਾਂ ਦਾ।
ਮੋਬਾਈਲਾਂ ਦਾ।
ਹਾਂ, ਮੋਬਾਈਲਾਂ ਦਾ।
ਅੱਛਾ, ਕੀ ਮਾਮਲਾ ਆਇਆ ਘਰ?
ਘਰ ਮਾੜੀਆਂ ਮੋਟੀਆਂ ਲੜਾਈਆਂ ਹੋ ਗਈਆਂ, ਆਪਸ ਵਿੱਚ ਲੜ ਲੁੜ ਪਏ। ਇਹ ਥੋੜ੍ਹੀ ਵੀ ਤੁਸੀਂ ਕਿਸੇ ਲੋਕਾਂ ਦੇ ਘਰੇ ਚਾਲੀ ਚਾਲੀ ਬੰਦੇ ਲਿਆ ਕੇ ਪਵਾ ਦਿਓ।
ਨਹੀਂ, ਆਪਸ ਦੇ ਵਿੱਚ ਘਰ ਦੇ ਵਿੱਚ ਜੀ ਲੜੇਗੇ ਜਾਂ ਗੁਆਂਢੀ ਲੜੇ ਆ?
ਨਜਾਇਜ਼ ਨਾ, ਗੁਆਂਢੀ ਲੜੇ ਸਾਡੇ, ਸਾਡੇ ਨਾਲ ਲੜੇ ਨਜਾਇਜ਼। ਮੇਰੇ ਮੁੰਡੇ ਦੇ ਗਲ ਪਏ ਆ।
ਜੀ।
ਪਹਿਲੇ ਵੀ ਇਹਨਾਂ ਬੰਦੇ ਮੰਗਾਏ, ਉਹਨੂੰ ਪੈ ਗਏ ਆ ਇਕੱਲੇ ਨੂੰ ਵੇਖ ਕੇ। ਇਹ ਬਿੱਲੂ ਆ ਮੇਰੇ ਮੁੰਡੇ ਦਾ ਨਾਂ।
ਕੀ ਨਾਂ ਤੁਹਾਡੇ ਮੁੰਡੇ ਦਾ ਜਿਹਨਾਂ ਲੜੇ? ਅੱਛਾ, ਬਿੱਲੂ ਨਾਲ ਲੜੇ?
ਆ ਬਿੱਲੂ ਨਾਲ ਲੜੇ ਆ।
ਕੀ ਕੋਈ ਪੁਰਾਣੀ ਰੰਜਿਸ਼ ਸੀ ਜਾਂ?
ਨਹੀਂ,
ਹਾਂਜੀ।
ਇਹ ਇਹ ਰੱਖਦੇ ਰੰਜਨਾ, ਅਸੀਂ ਨਹੀਂ ਰੱਖਦੇ ਕਿਸੇ ਨੂੰ ਵੀ ਮਨ 'ਚ।
ਕੀ ਹੋਇਆ ਕਿ ਜਦੋਂ ਘਰ ਦੇ ਅੰਦਰ ਕੋਈ ਵੀ ਨਹੀਂ ਸੀ, ਤੁਸੀਂ ਵੀ ਨਹੀਂ?
ਅਸੀਂ ਆਹ ਦਫ਼ਤਰ 'ਚ ਬੈਠੇ ਹਾਂ, ਮੈਂ ਤੇ ਮਾਤਾ ਜੀ, ਤੇ ਕੁੜੀ ਸਾਡੀ ਘਰ ਕੱਲੀ। ਸਾਨੂੰ ਗੁਆਂਢੀਆਂ ਦੇ ਮੁੰਡੇ ਨੇ ਕਿਹਾ ਵੀ ਤੁਹਾਡੇ ਅੰਦਰ ਗੇਟ ਟੁੱਟ ਗਿਆ, ਤੁਹਾਡੇ ਅੰਦਰ ਬੰਦੇ ਵੜ ਗਏ ਆ।
ਅੱਛਾ ਜੀ।
ਤੇ ਕੁੜੀ ਸਾਡੀ ਬਾਥਰੂਮ 'ਚ ਲੁੱਕ ਗਈ ਡਰਦੀ ਅੰਦਰ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਆ ਤੁਸੀਂ ਵੇਖਿਆ ਨੁਕਸਾਨ ਕਿੰਨਾ ਹੋਇਆ? ਆਲਸੜੀਆਂ ਤੋੜ ਗਏ ਆ, ਸਾਰਾ ਸਮਾਨ ਦੁਕਾਨ ਦਾ, ਲਬਾਰੀ ਚੋਂ ਕੈਸ਼ ਕੱਢ ਕੇ ਲੈ ਗਏ, ਮੇਰੀ ਕੁੜੀ ਦਾ ਗਹਿਣਾ ਕੱਢ ਕੇ ਲੈ ਗਏ, ਸਾਰਾ ਲੁੱਟ ਖੋਹ ਕਰਕੇ ਲੈ ਗਏ ਆ।
ਕਿੰਨੀ ਕਿੰਨਾ ਕੁ ਨੁਕਸਾਨ ਹੈ ਤਕਰੀਬਨ?
ਦਸ ਲੱਖ ਰੁਪਈਆ ਲੈ ਗਏ। ਦੋ ਸੈੱਟ ਮੇਰੀ ਕੁੜੀ ਦੇ ਵਿਆਹ ਦੇ ਲੈ ਗਏ, ਵਿਆਹ ਰੱਖਿਆ ਮੈਂ ਆਪਣੀ ਕੁੜੀ ਦਾ, ਉਹ ਲੈ ਗਏ ਆ ਕੱਢ ਕੇ।
ਹਾਂਜੀ ਭਾਜੀ, ਆ ਗਈ ਆ, ਹੋ ਗਈ, ਲੈ ਗਈ ਆ ਵੀਡੀਓ ਵਾਡੀਓ ਬਣਾ ਕੇ, ਪੁਲਿਸ ਲੈ ਗਈ ਸਾਰੀ। ਕੁੜੀ ਸਾਡੀ ਕੱਢੀ ਅੰਦਰੋਂ,
ਕੀ ਹੁਣ ਮੰਗ ਕੀ ਕਰਦੇ ਨੇ?
ਇਹੀ ਮੰਗ ਇਹੋ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਅੰਦਰ ਕੱਢੀ ਕੁੜੀ ਸੀ ਉਹਨੂੰ ਬਾਹਰ।
ਅਸੀਂ ਜੇ ਤੇ ਤੁਹਾਨੂੰ ਕਦੀ ਉੱਥੇ ਕੋਈ ਮਾੜਾ ਚੰਗਾ ਜਾਂ ਕੋਈ ਤੁਹਾਡੇ ਵੱਲ ਦੀ ਗੱਲ ਨਹੀਂ ਕੀਤੀ ਤਾਂ ਦੱਸੋ, ਜੇ ਅਸੀਂ ਮੌਕੇ ਤੇ ਨਹੀਂ ਪਹੁੰਚੇ ਤਾਂ ਦੱਸੋ, ਠੀਕ ਨਹੀਂ? ਤੂੰ ਫੇਰ ਹਟਦਾ ਨਹੀਂ।
ਤੁਸੀਂ ਦੱਸੋ ਮਾੜਾ ਜਿਹਾ ਸਰ, ਕੀ ਮਾਮਲਾ ਜਿਹੜਾ ਅਹ, ਇੱਥੇ ਝਗੜਾ ਹੋਇਆ?
ਉਹ ਉਹ ਨਹੀਂ ਦੱਸਣਾ, ਕੋਈ ਨਹੀਂ ਦੱਸਣਾ।
ਸਰ ਕੋਈ ਮਾੜਾ ਜਿਹਾ ਦੱਸ ਦਿਓ ਨਾ ਜਿਹੜਾ ਝਗੜਾ ਆਇਆ।
ਉਹ ਨਿਆਣਿਆਂ ਵਾਲੀ ਗੱਲਾਂ ਕਰੀ ਜਾਂਦਾ।
ਕੀ ਨਾਂ ਜੀ?
ਝਗੜਾ ਕੋਈ ਹੋਇਆ ਹੀ ਨਹੀਂ ਗਾ, ਝਗੜਾ ਕਾਹਦਾ ਹੋਇਆ?
ਜਿਹੜਾ ਝਗੜਾ ਆਇਆ ਉਹ ਥੋੜਾ ਜਿਹਾ ਦੱਸ ਦਿਓ।
ਨਹੀਂ ਹੋਇਆ ਝਗੜਾ।
ਉੱਤੋਂ ਹੀ
ਝਗੜਾ ਨਹੀਂ ਆਇਆ? ਉਹ ਪਰਿਵਾਰ ਆਇਆ ਜਿਹੜਾ ਬੈਠਾ, ਉਹ ਕੀ ਕਹਿੰਦੇ ਝਗੜਾ ਨਹੀਂ ਹੋਇਆ?
ਉਹਨਾਂ ਘਰ ਭੰਨ ਤੋੜ ਕਰਕੇ ਗਏ, ਝਗੜਾ ਨਹੀਂ ਕੋਈ ਹੋਇਆ।
ਆ ਭੰਨ ਤੋੜ ਕਰਕੇ ਗਏ ਆ ਨਾ ਘਰ ਦੇ ਅੰਦਰ ਵੜ।
ਹਾਂ, ਭੰਨ ਤੋੜ ਕਰਕੇ ਗਏ, ਬਣਦੀ ਕਾਰਵਾਈ ਕਰ ਦੇਵਾਂਗੇ ਯਾਰ।
ਤੁਸੀਂ ਮੌਕੇ ਤੇ ਗਏ ਸਰ, ਕੀ ਵੈਰੀਫਾਈ ਕੀਤਾ?
ਪਤਾ ਨਹੀਂ ਸਾਨੂੰ।
ਚਲੋ ਮਾੜਾ ਜਿਹਾ ਦੱਸ ਦਿਓ ਭਾਜੀ ਅੱਗੇ ਕੀ।
ਉਹ ਮਾੜਾ ਜਿਹਾ ਸਰ ਦੱਸ ਦਿਓ ਨਾ।
ਯਾਰ ਭੰਨ ਤੋੜ ਹੋਈ ਆ, ਤੈਨੂੰ ਦੱਸਣ ਤੇ ਡਿਆ ਮੈਂ।
ਕਿਹਦੇ ਕਿਹਦੇ ਘਰ ਹੋਈ ਹੈ, ਕੀ ਨਾਮ ਹੈ? ਤੁਸੀਂ ਤਾਂ ਮੌਕੇ ਤੇ ਗਏ ਜੇ ਸਰ, ਤੁਹਾਨੂੰ ਤਾਂ ਪਤਾ।
ਅੰਕ ਕੰਪਲੇਂਟ ਦਓ, ਕੰਪਲੇਂਟ ਲਿਖਣ ਦਓਗੇ ਤਾਂ
ਕੰਪਲੇਂਟ ਦਊਗੇ, ਲਿਖ ਲੈਣ ਦੋਗੇ ਤੇ ਫੇਰ ਨਾ
ਤੇ ਉਹ ਮਗਰ ਉਹ ਗਏ ਤੇ ਗਏ ਸੀ ਘਰ ਉਹਨਾਂ ਦੇ।
ਹੀ ਆ। ਉਹ ਨਾਂ ਲਿਖਣਗੇ ਤੇ ਲਿਖਣ।
ਕੰਪਲੇਂਟ ਦੇਣਾ ਹੈ ਅੱਜ ਪਾਰਟੀ।
ਉਹ ਜੇ ਪਾਰਟੀ ਕੰਪਲੇਂਟ
ਪਾਰਟੀ ਕਮੇ- ਤੇ ਘਰ
ਤੇ
ਦੇਣਾ
ਗਏ ਉਹਨਾਂ ਨੂੰ ਪੁੱਛਿਆ ਨਹੀਂ?
ਆਪਾਂ ਕੰਪਲੇਂਟ ਦੇਣ ਤੋਂ ਪਹਿਲਾਂ ਹੀ ਆਪਾਂ
ਕੋਈ ਨਾਂ ਤੇ ਲਿਖ ਲੈਂਦੇ ਯਾਰ, ਨਾਂ ਤੇ
ਨਹੀਂ, ਆਂਢੀ ਗੁਆਂਢੀ ਲੜੇ?
ਪੁੱਛਣ ਲੱਗ ਪਾਂਗੇ।
ਲਿਖ ਲੈਂਦੇ ਕੋਈ ਨਾ।
ਆਂਢੀ ਗੁਆਂਢੀ ਲੜੇ, ਕਿਉਂ ਲੜੇ?
ਆਂਢੀ ਗੁਆਂਢੀ ਯਾਰ, ਨਾਂ ਨਾਂ ਤੇ ਲਿਖ ਲੈਂਦੇ ਸਾਨੂੰ ਉਹਨਾਂ ਦਾ, ਤੂੰ ਨਾਂ ਨਹੀਂ ਲਿਖਣ ਦੇਣ ਦੇ ਸਾਨੂੰ।
ਲਿਖ ਲੈਂਦੇ ਦੋ ਮਿੰਟ।